ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਨੂੰ ਸਮਰਪਿਤ ਉੱਨੀ ਤੋਂ ਤੇਈ ਸਤੰਬਰ ਤੱਕ ਬਾਬਾ ਫਰੀਦ ਆਗਮਨ ਪੁਰਬ ਮੇਲੇ ਦਾ ਰਸਮੀ ਆਗਾਜ਼ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਹੋ ਗਿਆ ਹੈ। ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਅਸਥਾਨ ਵਿਖੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਡਿਪਟੀ ਕਮਿਸ਼ਨਰ ਸਮੇਤ ਹੋਰ ਨਾਮੀ ਸ਼ਖਸੀਅਤਾਂ ਤੇ ਸਮਾਜ ਸੇਵੀਆਂ ਨੇ ਸ਼ਿਰਕਤ ਕੀਤੀ। ਬਾਬਾ ਫਰੀਦ ਸੰਸਥਾਵਾਂ ਦੇ ਮੁੱਖ ਪ੍ਰਬੰਧਕਾਂ ਵੱਲੋਂ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਆਖਦੇ ਹੋਏ ਇਸ ਸਮਾਗਮ ਦਾ ਰਸਮੀ ਆਗਾਜ਼ ਕੀਤਾ ਗਿਆ।
ਗੰਜੇ ਸ਼ੱਕਰ ਹਜ਼ਰਤ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਮੌਕੇ ਤੇ ਫਰੀਦਕੋਟ ਵਾਸੀਆਂ ਵੱਲੋਂ ਸਾਰੀ ਲੋਕਾਈ ਨੂੰ ਬਹੁਤ ਬਹੁਤ ਵਧਾਈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਸੁਨੇਹਾ ਸਭੈ ਸਾਂਝੀਵਾਲ ਸਦਾਇ, ਇਹ ਸਭ ਤੋਂ ਵੱਡਾ ਔਰ ਪ੍ਰੈਕਟੀਕਲ ਜਿਹੜਾ ਸੁਨੇਹਾ ਹੈ। ਇਹਦੇ ਵਿੱਚ ਹਰ ਬੋਲੀ ਬੋਲਣ ਵਾਲੇ, ਵੱਖੋ ਵੱਖਰੇ ਧਰਮਾਂ ਨੂੰ ਮੰਨਣ ਵਾਲੇ, ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਸੱਚੇ ਪਾਤਸ਼ਾਹ ਸਾਡੇ ਗੁਰੂ ਸਾਹਿਬਾਨ ਨੇ ਇਕੱਤਰਿਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਾਡੇ ਤੇ ਛਤਰ ਛਾਇਆ ਬਣਾਈ ਆ। ਸੋ ਅੱਜ ਮੈਂ ਤਾਂ ਇਹੋ ਸੁਨੇਹਾ ਦਿੰਦਾ ਕਿ ਜਿਹੜਾ ਪਿਆਰ ਦਾ ਸੁਨੇਹਾ ਬਾਬਾ ਫਰੀਦ ਜੀ ਦਿੰਦੇ ਆ, ਜਿਹੜੀ ਸਹਿਣਸ਼ੀਲਤਾ ਦਾ ਸੁਨੇਹਾ ਬਾਬਾ ਫਰੀਦ ਜੀ ਦਿੰਦੇ ਆ, ਉਹ ਸਾਡੇ ਦਿਲਾਂ ਅੰਦਰ ਸਮਾਵੇ, ਸਾਡੀ ਜ਼ਿੰਦਗੀਆਂ ਅੰਦਰ ਸਮਾਵੇ ਤੇ ਅਸੀਂ ਸਭ ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਵਧੀਏ ਔਰ ਪੰਜਾਬ ਨੂੰ ਦੇਸ਼ ਦਾ ਮੋਹਰੀ ਸੂਬਾ ਬਣਾਈਏ।
ਮੈਂ ਤਾਂ ਕੀ ਕੀ ਸੁਨੇਹਾ ਦੇ ਸਕਦਾ, ਪਰ ਸਾਨੂੰ ਬਾਬਾ ਸ਼ੇਖ ਫਰੀਦ ਜੀ ਦੇ ਸੁਨੇਹੇ ਨੂੰ ਸਮਝਣਾ ਚਾਹੀਦਾ। ਅੱਜ ਸਾਰੀ ਦੁਨੀਆ ਦੁਖੀ ਆ, ਜਿਹੜਾ ਵੀ ਮਨੁੱਖ ਹੈ ਉਹ ਫਰੀਦ ਸਾਹਿਬ ਨੇ ਵੀ ਕਿਹਾ ਸੀਗਾ, ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਅੱਜ ਹਰ ਮਨੁੱਖ ਅਹ, ਕਿਸੇ ਨਾ ਕਿਸੇ ਚਿੰਤਾ ਦੇ ਵਿੱਚ ਗ੍ਰਸਤ ਹੋਇਆ ਹੋਇਆ। ਸੋ ਉਹ ਬਾਬਾ ਜੀ ਦੀ ਬਾਣੀ ਸਾਨੂੰ ਸ- ਸਮਝਣੀ ਚਾਹੀਦੀ ਹੈ। ਉੱਠ ਫਰੀਦਾ ਉਜੂ ਸਾਜ ਸੁਭਾ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਕਿਉਂਕਿ ਅੱਜ ਮਨੁੱਖ ਆਪਣੇ ਹੰਕਾਰ 'ਚ ਹੀ ਤੁਰਿਆ ਫਿਰਦਾ, ਰੱਬ ਨੂੰ ਨਹੀਂ ਯਾਦ ਕਰਦਾ। ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਸੋ ਇਹ ਗੱਲਾਂ ਸਾਨੂੰ ਸਮਝਣ ਦੀ ਲੋੜ ਹੈ, ਪਾਰ ਸਕਦਾ ਹੈ ਔਰ ਸਾਨੂੰ ਉਹਦੇ ਲਾ- ਲਾਹਾ ਲੈ ਕੇ, ਉਹਦੋਂ ਸੇਧ ਲੈ ਕੇ ਆਪਦਾ ਜੀਵਨ ਸਵਾਰਨਾ ਚਾਹੀਦਾ।
ਮੇਲੇ ਤੇ ਸੰਗਤ ਨੂੰ ਕੀ ਅਪੀਲ ਕਰਦੇ ਹੋ?
ਸੰਗਤ ਨੂੰ ਇਹ ਅਪੀਲ ਹੈ ਵੀ ਜੋ ਜਿਵੇਂ ਅਸੀਂ ਇਸ ਵਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪਲਾਸਟਿਕ ਨਾ ਵਰਤੀ ਜਾਵੇ, ਹੋਰ ਵੀ ਜਿੱਥੇ ਕਿਤੇ ਵੀ ਬਹੁਤ ਵਧੀਆ ਅਸੀਂ ਹਰ ਇੱਕ ਤਰ੍ਹਾਂ ਦਾ ਟ੍ਰੈਫਿਕ ਦਾ ਪ੍ਰਬੰਧ ਆ ਜਿਹੜਾ ਉਹ ਸੁਚੱਜੂ ਢੰਗ ਨਾਲ ਕੀਤਾ। ਉਹ ਲੋਕਾਂ ਦੀ ਗੱਲ ਸੁਣਨ ਔਰ ਸਾਰੇ ਪ੍ਰੋਗਰਾਮਾਂ ਨੂੰ ਦੇਖਣ ਤਾਂ ਕਿ ਭਾਰਤ ਦੇ ਹਰ ਰੰਗ ਤੁਹਾਨੂੰ ਵੇਖਣ ਨੂੰ ਮਿਲਣਗੇ। ਇੱਥੇ ਜਿਹੜਾ ਮੇਲਾ ਇਸ ਵਾਰ ਹਰ ਇੱਕ ਤਰ੍ਹਾਂ ਦਾ, ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਬੰਦਾ ਦਰਸ਼ਕ ਹੈ, ਉਹਨੂੰ ਹਰ ਇੱਕ ਤਰ੍ਹਾਂ ਦਾ ਮੇਲਾ ਵੇਖਣ ਨੂੰ ਮਿਲੂਗਾ ਔਰ ਉਹ ਸਾਰੇ ਸ਼ਾਂਤੀ ਨਾਲ, ਸ਼ਾਂਤੀਪੂਰਵਕ ਢੰਗ ਨਾਲ ਇਹ ਮੇਲੇ ਦਾ ਆਨੰਦ ਮਾਣਨ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।